ਸਬ ਡਿਵੀਜ਼ਨ ਘਨੌਰ ਨੇ ਪਿਛਲੇ 48 ਘੰਟਿਆਂ ਦੇ ਵਿੱਚ ਅਸੀਂ 4 FIRਾਂ ਦਰਜ ਕੀਤੀਆਂ ਨਸ਼ਿਆਂ ਵਿਰੁੱਧ। ਇਹਨਾਂ ਕੋਲੋਂ, ਇਹਨਾਂ ਦੇ ਬੈਗ ਚੋਂ 2 ਕਿਲੋ 80 ਗ੍ਰਾਮ ਓਪੀਐਮ ਬਰਾਮਦ ਹੋਈ। ਇਹ ਦਿੱਲੀ ਸਾਈਡ ਤੋਂ ਲੈ ਕੇ ਆ ਰਹੇ ਸੀਗੇ ਤੇ ਅੱਗੇ ਨਾਕਾ ਲੱਗਿਆ ਹੋਇਆ ਸੀਗਾ, ਇਹ ਰਸਤੇ 'ਚ ਉਤਰ ਗਏ ਤੇ ਸਾਡੀ ਟੀਮ ਸਾਈਡ ਤੇ ਵੀ ਖੜੀ ਸੀ। ਜਦੋਂ ਇਹਨਾਂ ਨੇ ਪਾਤੜਾਂ ਜਾਣਾ ਸੀਗਾ ਤੇ ਉਧਰੋਂ ਫਿਰ ਉਤਰ ਗਏ ਤੇ ਅਸੀਂ ਮਤਲਬ ਇਹਨਾਂ ਨੂੰ ਕਾਬੂ ਕਰ ਲਿਆ। ਘਨੌਰ ਥਾਣੇ ਦੇ ਵਿੱਚ ਵੀ ਇੱਕ ਜਵੈਲਰ ਸੀ, ਉਹਦੇ ਕੋਲੋਂ 300 ਗ੍ਰਾਮ ਓਪੀਐਮ ਰਿਕਵਰ ਕੀਤੀ ਹੈ ਜੀ ਤੇ 40,500 ਰੁਪਇਆ ਡਰੱਗ ਮਨੀ ਉਹਦੇ ਕੋਲੋਂ ਰਿਕਵਰ ਕੀਤੀ ਹੈ ਤੇ ਉਹ ਵੀ ਅੱਜ ਪੁਲਿਸ ਰਿਮਾਂਡ ਉਹਦਾ ਲਵਾਂਗੇ। ਉਹਦੇ 'ਚ ਵੀ ਜਿਹੜਾ ਨਾਲ ਕੋਈ ਦੋਸ਼ੀ ਟੈਂਗਲ ਹੋਊਗਾ, ਉਹਨੂੰ ਵੀ ਨੋਮੀਨੇਟ ਕਰਾਂਗੇ।
ਮੁਲਜ਼ਮ ਫੜੇ ਤੇ ਜਾਣਕਾਰੀ ਦਿਓ।
ਹਾਂਜੀ, ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਮਾਨਯੋਗ DGP ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਦੀ ਲੜੀ ਦੇ ਵਿੱਚ ਸਬ ਡਿਵੀਜ਼ਨ ਘਨੌਰ ਨੇ ਪਿਛਲੇ 48 ਘੰਟਿਆਂ ਦੇ ਵਿੱਚ ਅਸੀਂ 4 FIRਾਂ ਦਰਜ ਕੀਤੀਆਂ ਨਸ਼ਿਆਂ ਵਿਰੁੱਧ। ਜੋ ਪਹਿਲੀ FIR ਸਾਡੇ ਮਾਨਯੋਗ SSP ਸਾਹਿਬ IPS Varun Sharma ji ਤੇ SP D Gurbans Bains ਜੀ ਦੇ ਦਿਸ਼ਾ ਨਿਰਦੇਸ਼ ਹੇਠ ਸਾਡੀ ਸ਼ੰਭੂ ਥਾਣੇ ਦੀ ਟੀਮ ਨੇ SHO Shambhu inspector Harpreet Singh ਤੇ ਚੌਂਕੀ ਇੰਚਾਰਜ ਤੇਪਲਾ ASI Jajwinder Singh ਨੇ ਕੱਲ ਦੋ ਬੰਦਿਆਂ ਨੂੰ ਕਾਬੂ ਕੀਤਾ ਤੇਪਲਾ ਮੋੜ ਤੋਂ, ਰਜਿੰਦਰ ਕੁਮਾਰ ਅਤੇ ਅੰਮ੍ਰਿਤਪਾਲ। ਇਹ ਦੋਨੇ ਦਤਾਲ ਪਾਤੜਾਂ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੇ ਬੈਗ ਚੋਂ 2 ਕਿਲੋ 80 ਗ੍ਰਾਮ ਓਪੀਐਮ ਬਰਾਮਦ ਹੋਈ, ਜਿਸ ਦੇ ਤਹਿਤ ਅਸੀਂ FIR number 50 18 61 85 ਦਰਜ ਕਰਕੇ ਤੇ ਉਹ ਦਰਜ ਕਰ ਲਈ ਹੈ ਤੇ ਉਹਦੇ ਦੋਸ਼ੀ ਰਿਮਾਂਡ ਤੇ ਨੇ ਤੇ ਜਲਦੀ ਉਹਦੇ ਵਿੱਚ ਅਸੀਂ ਬੈਕਵਰਡ ਫਾਰਵਰਡ ਲਿੰਕ ਤੇ ਅਸੀਂ ਵਰਕ ਕਰ ਰਹੇ ਹਾਂ ਤੇ ਜਲਦੀ ਅੱਗੇ ਵੀ ਬੰਦੇ ਇਹਦੇ ਵਿੱਚ ਇਹਦੀ ਲੜੀ ਦੇ ਟਰੇਸ ਕਰਾਂਗੇ।
ਪਹਿਲਾਂ ਵੀ ਕੋਈ ਮੁਕੱਦਮੇ ਨੇ ਸਰ ਇਹਨਾਂ ਤੇ?
ਨਹੀਂ, ਉਹ ਹਜੇ ਚੈੱਕ ਕਰ ਰਹੇ ਹਾਂ ਜੀ।
ਸਰ, ਇਹ ਅਫੀਮ ਲੈ ਕੇ ਕਿੱਥੋਂ ਆ ਰਹੇ ਸੀ, ਕਿੱਥੇ ਲੈ ਕੇ ਜਾ ਰਹੇ ਸੀ?
ਇਹ ਜੀ, ਇਹ ਜਿਹੜੀ ਅਫੀਮ ਸੀ, ਹਜੇ ਤੱਕ ਦੀ ਤਫਤੀਸ਼ ਮੁਤਾਬਕ ਇਹ ਦਿੱਲੀ ਸਾਈਡ ਤੋਂ ਲੈ ਕੇ ਆ ਰਹੇ ਸੀਗੇ ਤੇ ਅੱਗੇ ਨਾਕਾ ਲੱਗਿਆ ਹੋਇਆ ਸੀਗਾ, ਇਹ ਰਸਤੇ 'ਚ ਉਤਰ ਗਏ ਤੇ ਸਾਡੀ ਟੀਮ ਸਾਈਡ ਤੇ ਵੀ ਖੜੀ ਸੀ। ਜਦੋਂ ਇਹਨਾਂ ਨੇ ਪਾਤੜਾਂ ਜਾਣਾ ਸੀਗਾ ਤੇ ਉਧਰੋਂ ਫਿਰ ਉਤਰ ਗਏ ਤੇ ਅਸੀਂ ਮਤਲਬ ਇਹਨਾਂ ਨੂੰ ਕਾਬੂ ਕਰ ਲਿਆ।
ਅੱਗੇ ਕਿੱਥੇ ਲੈ ਕੇ ਜਾਣੀ ਸੀ ਇਹਨਾਂ ਨੇ?
ਸਰ, ਇਹਨਾਂ ਨੇ ਕਿੱਥੇ ਵੇਚਣੀ ਸੀ?
ਅੱਗੇ ਪਾਤੜਾਂ ਹੀ ਲੈ ਕੇ ਜਾਣੀ ਸੀ ਜੀ। ਹਜੇ ਐਗਜ਼ੈਕਟ ਇਨਵੈਸਟੀਗੇਸ਼ਨ ਆਉਣੀ ਆ, ਪਰ ਹਜੇ ਪਾਤੜਾਂ ਸਾਈਡ ਹੀ ਲੈ ਕੇ ਜਾਣੀ ਸੀ।
ਕੀ ਲੱਗਦਾ ਸਰ, ਇਹਨਾਂ ਦੇ ਕੋਈ ਇਸ ਤਰ੍ਹਾਂ ਦਾ ਅੱਗੇ ਵੀ ਲਿੰਕ ਜੁੜ ਹੋ ਸਕਦੇ ਨੇ?
ਜੁੜਨਗੇ ਜੀ, ਅਸੀਂ ਕਰ ਰਹੇ ਹਾਂ ਟੈਕਨੀਕਲ ਦੀ ਸੀਨੀਅਰ ਅਫਸਰਾਂ ਵੱਲੋਂ, ਸਾਡੇ SSP ਸਾਹਿਬ IPS Varun Sharma ji ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਮਿਲੇ ਹੋਏ ਨੇ। ਅਸੀਂ ਇਹਦੇ ਬੈਕਵਰਡ ਫਾਰਵਰਡ ਲਿੰਕ ਜਿਹੜੀ ਇਹੋ ਜਿਹੀ ਰਿਕਵਰੀ ਹੁੰਦੀ ਹੈ, ਉਹ 'ਚ ਫੜ ਕੇ ਅਸੀਂ ਜਲਦੀ ਅੱਗੇ ਵੀ ਜਿਹੜੇ ਬੰਦੇ ਨੂੰ ਦੇਣ ਜਾ ਰਿਹਾ ਸੀਗਾ, ਉਹਨੂੰ ਵੀ ਅਸੀਂ ਮਤਲਬ ਜਲਦੀ ਹੀ ਕੈਚ ਕਰ ਲਾਂਗੇ ਤੇ ਜਿੱਥੋਂ ਲੈ ਕੇ ਆਏ ਆ, ਉਧਰ ਵੀ ਸਾਡੀਆਂ ਟੀਮਾਂ ਗਈਆਂ ਹੋਈਆਂ।
ਯੁੱਧ ਨਸ਼ੇ ਵਿਰੁੱਧ ਸਰਕਾਰ ਨੇ ਮੁਹਿੰਮ ਚਲਾਈ ਹੋਈ ਹੈ, ਉਸ ਦੇ ਤਹਿਤ ਲਗਾਤਾਰ ਕਾਰਵਾਈ ਹੋ ਰਹੀ ਹੈ ਨਸ਼ਾ ਤਸਕਰਾਂ ਦੇ ਉੱਤੇ, ਤਾਂ ਅੱਗੇ ਕਿਸ ਤਰੀਕੇ ਦੀ ਕਾਰਵਾਈ ਚੱਲਦੀ ਰਹੇਗੀ?
ਹਾਂਜੀ। ਅੱਗੋਂ ਵੀ ਐਂ ਚੱਲਦੀ ਰਹੇਗੀ। ਇਹਦੇ ਸਬੰਧ ਦੇ ਵਿੱਚ ਅਸੀਂ ਕੱਲ ਘਨੌਰ ਥਾਣੇ ਦੇ ਵਿੱਚ ਵੀ ਇੱਕ ਜਵੈਲਰ ਸੀ, ਉਹਦੇ ਕੋਲੋਂ ਉਹਦਾ ਮੋਹਿਤ ਭੋਲਾ ਨਾਮ ਦਾ ਲੜਕਾ ਹੈ, ਉਹਦੇ ਕੋਲੋਂ 300 ਗ੍ਰਾਮ ਓਪੀਐਮ ਰਿਕਵਰ ਕੀਤੀ ਹੈ ਜੀ ਤੇ 40,500 ਰੁਪਇਆ ਡਰੱਗ ਮਨੀ ਉਹਦੇ ਕੋਲੋਂ ਰਿਕਵਰ ਕੀਤੀ ਹੈ ਤੇ ਉਹ ਵੀ ਅੱਜ ਪੁਲਿਸ ਰਿਮਾਂਡ ਉਹਦਾ ਲਵਾਂਗੇ। ਉਹਦੇ 'ਚ ਵੀ ਜਿਹੜਾ ਨਾਲ ਕੋਈ ਦੋਸ਼ੀ ਟੈਂਗਲ ਹੋਊਗਾ, ਉਹਨੂੰ ਵੀ ਨੋਮੀਨੇਟ ਕਰਾਂਗੇ। ਤੇ ਇਹਦੇ ਨਾਲ ਹੀ ਅਸੀਂ ਦੋ ਐਕਸਾਈਜ਼ ਦੇ ਪਰਚੇ ਵੀ ਦਿੱਤੇ ਨੇ। ਇੱਕ ਕਸ਼ਮੀਰੀ ਲਾਲ ਸਨ ਆਫ ਉਹ ਕਸ਼ਮੀਰੀ ਲਾਲ ਦੇ ਖਿਲਾਫ ਦਿੱਤਾ, ਉਹ ਵੀ ਘਨੌਰ ਥਾਣੇ ਦਿੱਤਾ ਹੈ। ਇਹਦੇ ਨਾਲ ਹੀ ਇੱਕ ਪੁਰਾਣਾ ਪੈਡਲਰ ਸੀਗਾ ਸ਼ੀਸ਼ਾ ਸਿੰਘ, ਜਿਹੜਾ ਹੁਣੀ ਬੇਲ ਆਊਟ ਹੋ ਕੇ ਆਇਆ ਸੀਗਾ, ਉਹਦੇ ਖਿਲਾਫ ਵੀ ਅਸੀਂ ਸ਼ੀਸ਼ਾ ਸਿੰਘ ਸਨ ਆਫ ਦਲੀਪ ਸਿੰਘ ਵਾਸੀ ਗੋਪਾਲਪੁਰ ਦੇ ਖਿਲਾਫ ਵੀ ਅਸੀਂ 20 ਬੋਤਲਾਂ ਨਜਾਇਜ਼ ਸ਼ਰਾਬ ਦਾ ਪਰਚਾ ਦਿੱਤਾ।
ਸਰ, ਜਿਹੜੇ ਇਹ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ, ਕੋਈ ਇਹਨਾਂ ਕੋਲ ਵਹੀਕਲ ਬਰਾਮਦ ਹੋਇਆ ਤੇ ਜਾਂ ਕੋਈ ਡਰੱਗ ਮਨੀ ਬਰਾਮਦ ਕੀਤੀ?
ਨਹੀਂ, ਇਹਨਾਂ ਕੋਲੇ ਡਰੱਗ ਮਨੀ ਕੋਈ ਨਹੀਂ, ਇਹ ਤਾਂ ਕਿਰਾਏ ਦੇ ਪੈਸੇ ਪੂਸੇ ਸੀਗੇ, ਜਾਮਾ ਤਲਾਸ਼ੀ ਸੀਗੀ। ਡਰੱਗ ਮਨੀ ਇਹਨਾਂ ਕੋਲੇ ਕੋਈ ਨਹੀਂ। ਡਰੱਗ ਮਨੀ ਘਨੌਰ ਵਾਲੇ ਰਿਕਵਰੀ ਸਾਨੂੰ ਪ੍ਰਾਪਤ ਹੋਈ ਹੈ। ਵਾਹੀਕਲ ਨਹੀਂ ਸੀ, ਇਹ ਪੈਦਲ ਸੀ, ਬੱਸ ਤੇ ਆ ਰਹੇ ਸੀ, ਇੱਥੇ ਨਾਕਾ ਦੇਖ ਕੇ ਉਤਰ ਗਏ। ਉਹ ਤੋਂ ਬਾਅਦ ਸਾਈਡ ਤੇ ਜਦੋਂ ਜਾਣ ਲੱਗੇ ਤਾਂ ਅਸੀਂ ਕਾਬੂ ਕਰ ਲਿਆ, ਮਤਲਬ ਅੱਗੇ ਸਾਡੀ ਟੀਮ ਹੋਰ ਖੜੀ ਸੀ।
ਠੀਕ ਹੈ।